ਜਿਹੜੀ ਬੀਬੀ ਦਲੇਰ ਕੋਹੜਾ ਨਾਮ ਦਲੇਰ ਕੋਹੜਾ ਪਰ ਸ਼ਾਇਦ ਤੇ ਲੇਡੀ ਨਹੀਂ ਹੈ। ਸੋ ਬੀਬੀ ਦਲੇਰ ਕੋਹੜਾ ਦਾ ਕਿਤੇ ਕੋਈ ਪ੍ਰਵਚਨ ਚੱਲਦੇ ਸੀ ਉੱਥੇ ਜਿਹੜੇ ਦੂਜੇ ਸਿੱਖ ਸੀ ਸ਼ਾਇਦ ਮੈਨੂੰ ਜਿੰਨੇ ਕਿ ਮੈਨੂੰ ਖਬਰ ਪਤਾ ਲੱਗੀ ਰੰਗਰੇਟਾ ਸਮਾਜ ਦੇ ਉਹਨਾਂ ਨੇ ਕਿਹਾ ਵੀ ਤੂੰ ਜਿਹੜੀ ਇਹ ਵਿਆਖਿਆ ਸੁਣਾਈ ਹੈ ਗਲਤ ਸੁਣਾਈ ਹੈ। ਕੋਈ ਇਸ ਚੀਜ਼ ਨੂੰ ਲੈ ਕੇ ਨਾਲ ਆਪਸ ਵਿੱਚ ਹੋਇਆ ਨਾ ਕੋ ਮੈਨੂੰ ਵਿਆਖਿਆ ਵਿੱਖਿਆ ਦੀ ਨੋਲੇਜ ਨਹੀਂ ਕਿਉਂਕਿ ਮੈਂ ਕਿਸੇ ਵੀ ਧਰਮ ਨੂੰ ਮੈਂ ਕੱਟੜਵਾਦੀ ਧਰਮ ਦੇ ਵਿਰੋਧ ਹਾਂ। ਤੁਸੀਂ ਕੱਟੜਪੰਥੀ ਕਰਦੇ ਮੈਂ ਉਸ ਦੇ ਵਿਰੋਧ ਹਾਂ। ਸੋਹਣ ਦੇ ਲੇਰਕੋਰ ਨੂੰ ਮੇਰਾ ਸਵਾਲ ਇਹ ਆ ਵੀ ਜਦ ਮੈਂ ਬੋਲਦੀ ਹੁੰਦੀ ਸੀ ਵੀ ਗਾਤਰੇ ਪਾ ਕੇ ਏਡੇ ਢਾੜੇ ਰੱਖ ਕੇ ਇਹ ਲੋਕਾਂ ਦੀਆਂ ਧੀਆਂ ਨੂੰ ਟਾਰਗੇਟ ਕਰਦੇ ਆ ਖਾਲਸਤਾਨੀ ਜਾਂ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਮੈਂ ਸਾਰਿਆਂ ਨੂੰ ਤਾਂ ਕਦੇ ਕਹਿੰਦੀ ਨਹੀਂ ਹੁੰਦੀ ਵੀ ਸਾਰੇ ਇਦਾਂ ਦੇ ਆ ਬਹੁਤ ਇਦਾਂ ਦੇ ਆ ਜੇ 100% ਵਿੱਚੋਂ ਕਹਾਂ ਤਾਂ 75% ਨਹੀਂ 80% ਇਦਾਂ ਦੇ ਆ ਉਹ ਮੇਰੇ ਵਰ ਉਹ ਤੋਂ ਬੋਲੀ ਸਾਾਨੂੰ ਸਿੰਘਾਂ ਨੂੰ ਬੋਲਦੀ ਆ ਸਾਡੀ ਬਾਣੇ ਨੂੰ ਬੋਲਦੀ ਆ ਅੱਜ ਇਹਨੂੰ ਉਹੀ ਬਾਣੇ ਵਾਲੇ ਲੋਕ ਉਹੀ ਦਾੜੀ ਵਾਲੇ ਉਹੀ ਸ਼੍ਰੀ ਸਾਪਾਏ ਵਾਲੇ ਲੋਕਾਂ ਨੇ ਇਹਨੂੰ ਟਾਰਗੇਟ ਕੀਤਾ ਇਹਨੂੰ ਧਮਕੀਆਂ ਦਿੱਤੀਆਂ ਅੱਜ ਇਹ ਰੋ ਰੋ ਕੇ ਵੀਡੀਓ ਪਾਈ ਆ سوشل ਮੀਡੀਆ ਤੇ ਹੁਣ ਸੋਚ ਦਲੇਰਕੋਰ ਤੂੰ ਬਾਣਾ ਪਾਇਆ ਸ਼੍ਰੀ ਸਾਪਾਇਆ ਤੇ ਮਾਲਾ ਸਜਾਇਆ ਸਿੱਖੀ ਦਾ ਪ੍ਰਚਾਰ ਕਰਦੀ ਆ ਤੇਰੇ ਵਰ ਕੀ ਕੁੜੇ ਨੂੰ ਨਹੀਂ ਬਖਸ਼ਿਆ ਇਹਨਾਂ ਨੇ ਸਾਡੇ ਅਰਕੀ ਸਧਾਰਨ ਔਰਤ ਜਿਨੇ ਬਾਣਾ ਨਹੀਂ ਪਾਇਆ ਦਿਮਾਲਾ ਨਹੀਂ ਸਜਾਇਆ ਸ਼੍ਰੀ ਸਾਹਿਬ ਨਹੀਂ ਪਾਇਆ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ ਉਹਨਾਂ ਦਾ ਕੀ ਹਾਲ ਕਰਦੀਆਂ ਹੋਣਗੇ ਤੋ ਕਹਿ ਰਹੀ ਕਿ ਤੇਰੇ ਫੋਟੋਆਂ ਤੱਕ ਪਾਰਿਆ ਤੈਨੂੰ ਤੈਨੂੰ ਨੰਗੀ ਨੂੰ ਦੇਖਣਾ ਚਾਹ ਰਿਹਾ ਤਾਂ ਸੋਚ ਸਾਡੇ ਅਰਕੀ ਔਰਤਾਂ ਨਾਲ ਕੀ ਕੀਤਾ ਹੋਣਾ ਹੈ ਇਹ ਜਿਹੜੇ ਦਾੜੀ ਰੱਖ ਕੇ ਸ਼੍ਰੀ ਸਾਹਿਬ ਪਾ ਕੇ ਸਿਰ ਤੇ ਪੱਗਾਂ ਰੱਖਿਆ ਨਹੀਂ ਅੱਗਾ 'ਚ ਸਿਰ ਪਸਾਏ ਆ ਇਹ ਕਹਿੰਦੇ ਵੀ ਅਸੀਂ ਧਰਮ ਦੇ ਠੇਕੇਦਾਰ ਆ ਅਸੀਂ ਅਸਲੀ ਰਖਵਾਲੇ ਸਿੱਖੀ ਕੌਮ ਦੇ ਅਸੀਂ ਅਸਲੀ ਸੇਖਾਂ ਪਰ ਜਿਹੜੇ ਅਸੀਂ ਲੋਕ ਨਾ ਪਤਵੰਦਿਆਂ ਨਾ ਸ਼੍ਰੀਸਾਪੰਨੇ ਆ ਨਾ ਸਿੱਖੀ ਦਾ ਪ੍ਰਚਾਰ ਕਰਦੇ ਆ ਪਰ ਜੰਮੇ ਪਲੇ ਅਸੀਂ ਸਿੱਖ ਪਰਿਵਾਰ ਚਾ ਸਾਡਾ ਤਾਂ ਜੀ ਕਹਿੰਦੇ ਕੋਈ ਇਹਨਾਂ ਦਾ ਤਾਂ ਕੋਈ ਲੈਣੇ ਨਹੀਂ ਸਿੱਖੀ ਨਾਲ ਅਸੀਂ ਦਿਲ ਦੇ ਸੱਚੇ ਆ ਅਸੀਂ ਦਿਲ ਦੇ ਹੀਰੇ ਆ ਅਸੀਂ ਤੁਹਾਡੇ ਵਰਗੂ ਕੰਦ ਨਹੀਂ ਪਾਉਂਦੇ ਬਾਣੇ ਦਾ ਅਪਮਾਨ ਨਹੀਂ ਕਰਦੇ ਛਿੱਟਸਾ ਪਾ ਕੇ ਝੂਠ ਨਹੀਂ ਬੋਲਦੇ ਲੁੱੱਚੇ ਕੁੱਤੇ ਕੰਮ ਨਹੀਂ ਕਰਦੇ ਦੋ ਨੰਬਰ ਦੇ ਟਰੱਕ ਦੇ ਕੰਮ ਨਹੀਂ ਕਰਦੇ ਸੋ ਦਲੇਰ ਕੌਰ ਗੱਲਾਂ ਤੈਨੂੰ ਮੇਰੀਆਂ ਭੁੱਲ ਗਿਆ ਹੋਣੀਆਂ ਤਾਂ ਹੀ ਵੀਡੀਓ ਬਣਾਈਂਗੀ ਤੈਨੂੰ ਚੇਤੇ ਆ ਜਾਣਗੇ ਮੇਰੇ ਸ਼ਬਦ ਡਰਨ ਦੀ ਲੋੜ ਨਹੀਂ ਇਨਾਂ ਕੋਲੋਂ ਮੈਂ ਕੋਈ ਤੇਰੀ ਵੈਰੀ ਨਹੀਂ ਐ ਤੂੰ ਮੇਰਾ ਕੋਈ ਨੁਕਸਾਨ ਨਹੀਂ ਕੀਤਾ ਮੈਂ ਹਮੇਸ਼ਾ ਹਰ ਇੱਕ ਔਰਤ ਦੇ ਨਾਲ ਖੜੀ ਐ ਕਿਤੇ ਵੀ ਲੋੜ ਹੋਈ ਦੱਸਦੀ ਨਾਂਂ ਸੀ ਗਰੇਵਾਲ ਨੂੰ ਤੇਰੇ ਨਾਲ ਵੀ ਖੜੀ ਆ ਕਿਉਂਕਿ ਮੇਰੀ ਤੇਰੀ ਕਿਸੇ ਚੀਜ਼ ਦੀ ਕੋਈ ਜ਼ਮੀਨ ਜਾਂ ਅੱਜ ਪਿੱਛੇ ਲੜਾਈ ਨਹੀਂ ਲੜਾਈ ਸਿਰਫ ਵਿਚਾਰਾਂ ਦੀ ਸੋ ਦਲੇਰ ਕੌਰ ਦਲੇਰ ਬਣ ਆਪਣੇ ਸ਼ੋਅ ਨਾ ਛੱਡ ਤੂੰ ਆਪਣੀ ਵੀਡੀਓ 'ਚ ਆਖਿਆ ਕਿ ਮੈਂ ਜਿੰਨੇ ਸ਼ੋਅ ਫੜੇ ਆਪਣੇ ਜਿਹੜੇ ਤੁਸੀਂ ਉਹ ਪ੍ਰਚਾਰਜ ਦੇ ਸ਼ੋਅ ਕਰਦੇ ਹੋ ਮੈਂ ਉਹ ਕਰਨੇ ਨਹੀਂ ਮੈਂ ਛੱਡ ਦੇ ਨਾ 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 ਦਲੇਰ ਕੋਰ ਤੂੰ ਤੇ ਭਾਜ ਚੱਲੀ ਇਹ ਜਿਹੜੇ ਜਾਲੀ ਸਿੱਖਨੇ ਨਾ ਗਾਤਰੇ ਪਾ ਕੇ ਦਾੜੇ ਰੱਖ ਕੇ ਆਪਣੇ ਆਪ ਨੂੰ ਬਹੁਤ ਵੱਡਾ ਦੱਸਦੇ ਨੇ ਇਹ ਐਸਾ ਚ ਕਹਿੰਦੇ ਅਸੀਂ ਮਰਦਾਂ ਅਸੀਂ ਔਰਤਾਂ ਨੂੰ ਕਦੀ ਅੱਗੇ ਨਹੀਂ ਆਉਂਦੇ ਨਾ ਔਰਤਾਂ ਸਾਡੇ ਪੈਰ ਦੇ ਛੱਤਰ ਦੇ ਹੇਠਾਂ ਰਹਿਣੀਆਂ ਇਹ ਉਹ ਮਰਦ ਨੇ ਸੋ ਇਹ ਮਰਦਾਂ ਨੂੰ ਮੇਰੇ ਅਰਕੀ ਔਰਤਾਂ ਦਾ ਚੈਲੰਜ ਆ ਵੀ ਤੁਸੀਂ ਮਰਦ ਨੈਂਸੀ ਗਰੇਵਾਲ ਦੀ ਜੁੱਤੀ ਦੇ ਹੀਠਾ ਹੋ ਜਿਹੜੇ ਘਾਟਰਾ ਪਾ ਕੇ ਦਾੜ੍ਹੀ ਰੱਖ ਕੇ ਤੇ ਪੱਗਾਂ 'ਚ ਸਿਰ ਪ사 ਕੇ ਔਰਤ ਨੂੰ ਇੱਕ ਛੋਟਾ ਜਿਹੀ ਚੀਜ਼ ਸਮਝਦੇ ਨਾ ਬਣੇ ਪੈਰ ਦੀ ਤੁਸੀਂ ਜੁੱਤੀ ਸਮਝਦੇ ਹੋ ਤੁਸੀਂ ਔਰਤਾਂ ਨੂੰ ਕਦੀ ਅੱਗੇ ਆ ਕੇ ਬੋਲਣ ਦਾ ਹੱਕ ਨਹੀਂ ਦਿੰਦੇ ਹੋ ਜੇ ਕੋਈ ਔਰਤ ਦਮਾਲਾ ਸਜਾ ਕੇ ਪ੍ਰਚਾਰ ਕਰ ਰਹੀ ਐ ਸਿੱਖੀ ਦਾ ਤੁਸੀਂ ਉਹਦੇ ਕੱਪੜੇ ਬਾਣੇ ਤੱਕ ਲਾਂਨ ਤੱਕ ਜਾ ਰਹੇ ਹੋ ਤਾਂ ਤੁਸੀਂ ਸਾਰੇ ਮੇਰੇ ਪੈਰ ਦੀ ਜੁੱਤੀਆਂ ਮਰੇ ਪੈਰ ਦੇ ਹੀਠਾ ਹਾਂ ਮੈਂ ਪੰਜਾਬ ਦੀ ਹਰ ਇੱਕ ਔਰਤ ਦੇ ਨਾਲ ਸਟੈਂਡ ਕਰੂੰਗੀ ਜਿਨੂੰ ਕੰਜਰੋਂ ਤੁਸੀਂ ਥ੍ਰੈਟ ਕਰੋਗੇ ਤੰਗ ਕਰੋਗੇ ਦਲੇਰ ਕੋਰ ਸ਼ਾਇਦ ਕਿਤੇ ਨਾ ਕਿਤੇ ਕਮਜ਼ੋਰੀਆਂ ਡਰ ਜੂਗੀ ਮੈਂ ਡਰਨ ਤੇ ਦੱਬਨ ਵਾਲੇ ਦਿਨ ਨਹੀਂ ਜਮੀ ਮਰਨਾ ਇੱਕ ਦਿਨ ਸਭਨੇ ਮਰਨਾ ਕਿਸ ਨੇ ਸਦਾ ਇੱਤਰ ਦੇ ਦੇਣੀ ਰਹਿਣਾ ਪਰ ਮੌਤ ਵੀ ਫਿਰ ਹੋਵੇ ਤਾਲੀਸ਼ਾਨ ਹੋਵੇ ਬੰਦਾ ਲੜ ਕੇ ਸੱਚ ਹੱਕ ਦੀ ਲੜਾਈ ਚ ਮਰੇ ਮੈਂ ਉਹਨੂੰ ਮੌਤ ਮੰਨਦੀ ਆ ਸੋ ਪੰਜਾਬ ਦੀ ਧੀਆ ਨੂੰ ਮੇਰਾ ਸਨੇਹਾ ਜੀ ਕੋਈ ਵੀ ਬਾਣਾ ਪਾ ਕੇ ਦਾੜੀ ਘਾਤਰਾ ਪਾ ਕੇ ਕਿਰਪਾਨ ਪਾ ਕੇ ਕਿਸੇ ਕੁੜੀ ਨੂੰ ਕੋਈ ਮਰਦਾ ਰਸ ਕਰਦਾ ਸੋਸ਼ਲ ਮੀਡੀਆ ਤੇ ਆਓ ਇਹ ਮਰਦਾਂ ਦੇ ਬਣਾਏ ਹੋਏ ਸਮਾਜ ਨੂੰ ਪੂਰ ਜੋਤ ਵਿਰੋਧ ਕਰੋ ਛੱਤਰ ਮਾਰੋ ਇਹਨਾਂ ਨੂੰ ਫਲੇਰ ਕਰੋ ਰੋਕੇ ਵੀਡੀਓ ਨਾ ਬਣਾਓ ਲੈਟ ਡਾਊਨ ਨਾ ਕਰ ਕੁੜੀਆਂ ਨੂੰ ਮੈਨੂੰ ਕਦੇ ਵੇਖਿਆ ਰੋਕੇ ਵੀਡੀਓ ਬਣਾਉਂਦੀ ਨੂੰ ਸੋਚ ਮੈਂ ਕਿ ਕੁਝ ਚੱਲਿਆ ਹੋਣਾ ਮੈਂ ਤਾਂ ਵੀ ਐਨ ਕਹਿਵਾ ਕਿਉਂਕਿ ਇਹ ਜਿਹੜੇ ਬਣੇ ਫਿਰਦੇ ਨੇ ਧਰਮ ਦੇ ਠੇਕੇਦਾਰ ਤੁਹਾਡੇ ਤਾਂ ਐਸੇ ਮੈਂ ਬਾਹਰ ਦਊਂਗੀ ਨਾ ਯਾਦ ਰੱਖੋਗੇ ਮੈਂ ਕਿਹਾ ਜਨਾਨੀ ਨੇ ਸਾਡਾ ਸੰਘਾਰ ਕੀਤਾ